ਹੁਣ ਇਹ ਕੱਲ੍ਹ ਦਾ ਬਠਿੰਡਾ ਪ੍ਰਸ਼ਾਸਨ ਕਹੀ ਜਾਂਦਾ ਹੈ ਵੀ ਇਹ ਬੇਵਜ੍ਹਾ ਲੜ ਰਹੇ ਨੇ। ਅਸਲ 'ਚ ਬੇਵਜ੍ਹਾ ਗੱਲ ਇਹਨਾਂ ਦੀ ਆ। ਇਹਨੂੰ ਡੀਸੀ ਸਾਹਿਬ ਨੂੰ ਪੁੱਛੋ ਵੀ ਤੂੰ ਪਹਿਲਾਂ ਪਥਰਾਲੇ ਦੇ ਵਿੱਚ ਜਿਹੜੀ ਜ਼ਮੀਨ ਦੇ ਵਿੱਚ ਰੌਲਾ ਪਿਆ ਕੀਮਤ ਦਾ, ਉਦੋਂ ਡੀਸੀ ਸਾਹਿਬ ਤੁਸੀਂ ਸੀ ਉੱਥੇ। ਤੁਸੀਂ ਉੱਥੇ ਦੱਸੋ ਵੀ 24 ਲੱਖ ਦੀ ਜਗ੍ਹਾ ਤੇ 72 ਲੱਖ ਰੁਪਇਆ ਦਵਾਇਆ ਕਿ ਨਹੀਂ ਦਵਾਇਆ? ਤੁਹਾਡੀ ਤਾਂ ਪਹਿਲਾਂ ਤਿਆਰੀ ਸੀ ਸਾਨੂੰ ਕੁੱਟਣ ਦੀ। ਅਸੀਂ ਤਾਂ ਇਸ ਤਰ੍ਹਾਂ ਨਾਲ ਆਏ ਨਹੀਂ। ਅਸੀਂ ਤਾਂ ਮਗਰੋਂ ਦੱਸ ਦੋ ਕਿਤੇ ਡੱਕਾ ਤੋੜਿਆ ਹੋਵੇ ਕਿਤੇ, ਇਹ ਜ਼ਮੀਨਾਂ 'ਚ ਵੜਨ ਵਾਸਤੇ ਆਏ ਆ। ਤੁਸੀਂ ਨਾ ਵੜਨ ਦਿੰਦੇ, ਅਸੀਂ ਉੱਥੇ ਧਰਨਾ ਲਾ ਕੇ ਬਹਿ ਜਾਂਦੇ। ਤੁਸੀਂ ਤਾਂ ਅੱਥਰੂ ਗੈਸ ਦੇ ਗੋਲੇ ਸੁੱਟ ਕੇ ਪਹਿਲਾਂ ਹਨੇਰੀ ਠਾ ਤੀ।
ਸਾਹਿਬ, ਕੱਲ੍ਹ ਦਾ ਲਗਾਤਾਰ ਜਿਹੜੀ ਆਪਸ ਵਿੱਚ ਗਹਿਮਾ ਗਹਿਮੀ ਚੱਲ ਰਹੀ ਹੈ ਪੁਲਿਸ ਪ੍ਰਸ਼ਾਸਨ ਦੀ ਤੇ ਕਿਸਾਨਾਂ ਦੀ, ਕੀ ਕਾਰਨ ਲੱਗਦਾ, ਹੁਣ ਤੱਕ ਕੀ ਕੀ ਕੁਝ ਹੋਇਆ ਤਾਂ ਕੀ ਅੱਗੇ ਦੀ ਰਣਨੀਤੀ ਹੈ?
ਦੇਖੋ, ਭਾਰਤਮਾਲਾ ਪ੍ਰੋਜੈਕਟ ਦਾ ਤਕਰੀਬਨ ਪੰਜਾਬ ਦੇ ਵਿੱਚ ਸਾਡੀ ਜਥੇਬੰਦੀ ਜਿੱਥੇ ਜਿੱਥੇ ਇਨਵੋਲਵ ਹੋਈ ਆ, ਹੋਰ ਜਥੇਬੰਦੀਆਂ ਵੀ, ਲਗਭਗ 8-9 ਥਾਵਾਂ ਤੇ ਇਹ ਝਗੜਾ ਰੌਲਾ ਚੱਲਿਆ ਪਹਿਲਾਂ। ਕੁਝ ਜਗ੍ਹਾ ਤੇ ਅਜੇ ਚੱਲਦਾ ਹੈ, ਕੁਝ ਜਗ੍ਹਾ ਤੇ ਨਿਪਟਾਰਾ ਹੋ ਗਿਆ। ਤੇ ਇਸੇ ਸੜਕ ਦਾ, ਜਿਹੜੀ ਡੱਬਵਾਲੀ ਵਾਲੀ ਸੜਕ ਆਉਂਦੀ ਹੈ ਜਿਹੜੀ, ਇਹਦੇ ਤੇ ਵੀ ਦੋ ਜਗ੍ਹਾ ਤੇ ਰੌਲਾ ਚੱਲਿਆ। ਪਹਿਲਾਂ ਪਥਰਾਲੇ ਚੱਲਦਾ ਰਿਹਾ, ਹੁਣ ਇੱਥੇ ਚੱਲਦਾ। ਇਸ ਕਰਕੇ ਹੈ ਵੀ ਇਹ ਸਰਕਾਰ, ਜਿਹੜੀਆਂ ਸਰਕਾਰ ਕੀਮਤਾਂ ਪਾ ਰਹੀ ਹੈ ਉਹਨਾਂ ਦੇ ਫਰਕ ਦੇ ਡਿਫਰੈਂਟ ਰੇਟ ਬਹੁਤ ਆ। ਕਿਤੇ ਕਰੋੜ ਹੈ, ਕਿਤੇ 80 ਲੱਖ ਹੈ, ਕਿਤੇ 40 ਲੱਖ ਹੈ, ਕਿਤੇ 42 ਲੱਖ ਹੈ, ਕਿਤੇ 48 ਲੱਖ ਹੈ, ਕਿਤੇ 82 ਲੱਖ ਹੈ। ਇਹ ਇੱਕ ਤਾਂ ਡਿਫਰੈਂਟ ਰੇਟ ਤੇ ਬਹੁਤ ਰੌਲਾ, ਤੇ ਡਿਫਰੈਂਟ ਰੇਟ ਤੇ ਇਹ ਰੌਲਾ ਪਿਆ ਬਈ ਕੁਝ ਲੋਕਾਂ ਨੇ ਇਹਦੇ ਚੋਂ ਪੈਸੇ ਚੱਕ ਲਏ, ਜਿਹਨੇ ਸਾਂਝੇ ਮੁਸ਼ਤਰਕੇ, ਸਾਂਝੇ ਖਾਤੇ ਦੇ ਵਿੱਚ ਜੇ ਕਿਸੇ ਦੇ ਨਾਂ ਤੇ ਪੈਸੇ ਪੈ ਗਏ, ਉਹਨੇ ਪੈਸੇ ਚੱਕ ਲਏ, ਜਿਹਦਾ ਇਹ ਕਹਿੰਦੇ ਨੇ ਬਹੁਤ ਲੋਕਾਂ ਨੇ ਪੈਸੇ ਚੱਕ ਲਏ। ਤੇ ਬਹੁਤ ਲੋਕਾਂ ਨੇ ਜੇ ਪੈਸੇ ਨਹੀਂ ਚੱਕੇ, ਜਿਨ੍ਹਾਂ ਨੇ ਮਤਲਬ ਰਜ਼ਾਮੰਦੀ ਤੋਂ ਬਗੈਰ, ਕਿ ਉਹਨਾਂ ਦਾ ਜਿਨ੍ਹਾਂ ਨੇ ਪੈਸੇ ਨਹੀਂ ਲਏ ਜੀ, ਉਹਨਾਂ ਦਾ ਰੌਲਾ ਹੋਊਗਾ ਹੀ। ਉਹ ਕਹਿਣਗੇ ਸਾਡੀ ਜ਼ਮੀਨ 'ਚ ਅਸੀਂ ਪੈਸੇ ਨਹੀਂ, ਜਦੋਂ ਜ਼ਮੀਨ ਵੇਚੀ ਨਹੀਂ ਅਸੀਂ, ਫਿਰ ਪੈਸੇ ਅਸੀਂ ਜ਼ਮੀਨ 'ਚ ਕਿਉਂ ਵੜਨ ਦੇਈਏ? ਉਹ ਜਥੇਬੰਦੀ ਕੋਲੇ ਆਏ ਨੇ, ਜਥੇਬੰਦੀਆਂ ਨੇ ਮਸਲਾ ਚੱਕਿਆ, ਅਸੀਂ ਉਸ ਗੱਲ ਤੇ ਆਏ ਹਾਂ। ਅਸੀਂ ਸਰਕਾਰ ਨਾਲ ਇਹ ਇਸ ਮਸਲੇ ਤੇ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਦੋ ਵਾਰ ਗੱਲਬਾਤ ਕਰ ਚੁੱਕੇ ਹਾਂ। ਦੋਨੇ ਵਾਰਾਂ 'ਚ ਮੁੱਖ ਮੰਤਰੀ ਜੀ ਨੇ ਵਿਸ਼ਵਾਸ ਦਵਾਇਆ ਵੀ ਕਿਸੇ ਵੀ ਕਿਸਾਨ ਤੋਂ ਜਬਰੀ ਜ਼ਮੀਨ ਨਹੀਂ ਨੱਪੀ ਜਾਊਗੀ, ਕਿਸਾਨਾਂ ਨੂੰ ਰਾਜ਼ੀ ਕਰਕੇ, ਉਹਨਾਂ ਦੀ ਤਸੱਲੀ ਕਰਕੇ, ਉਹਨਾਂ ਦੀਆਂ ਪੂਰੀਆਂ ਕੀਮਤਾਂ ਕਰਕੇ ਫੇਰ ਹੀ ਉੱਥੇ ਜ਼ਮੀਨਾਂ 'ਚ ਵੜਿਆ ਜਾਊਗਾ। ਇਹ ਸਾਡੀ ਜਸਕਰਨ ਜੀ ਨੇ, ਜੇ ਆਈਜੀ ਰਿਟਾਇਰ ਨੇ, ਹੁਣ ਉਹ ਆਏ ਗੱਲਬਾਤ ਦੇ ਵਿੱਚ ਨੁਮਾਇੰਦਾ ਬਣ ਕੇ ਬਹਿੰਦੇ ਨੇ ਸਰਕਾਰ ਵੱਲੋਂ, ਉਹਨਾਂ ਨਾਲ ਵੀ ਲਗਭਗ ਸੰਗਰੂਰ ਐਸਐਸਪੀ ਦਫ਼ਤਰ ਦੇ ਵਿੱਚ ਦੋ ਵਾਰੀ ਗੱਲਬਾਤ ਹੋਈ ਹੈ ਸਾਡੀ। ਦੋਨੇ ਵਾਰੀ ਉਹਨਾਂ ਨੇ ਵੀ ਕਿਹਾ ਵੀ ਇਹ ਗੱਲ ਤਾਂ ਪ੍ਰਧਾਨ ਜੀ ਕਾਗਜ਼ ਪਾੜ ਦਿਓ, ਇਹ ਧੱਕਾ ਨਹੀਂ ਹੋਊਗਾ। ਜਿਹਦਾ ਹੁਣ ਇਹ ਕੱਲ੍ਹ ਦਾ ਬਠਿੰਡਾ ਪ੍ਰਸ਼ਾਸਨ ਕਹੀ ਜਾਂਦਾ ਹੈ ਵੀ ਇਹ ਬੇਵਜ੍ਹਾ ਲੜ ਰਹੇ ਨੇ, ਅਸਲ 'ਚ ਬੇਵਜ੍ਹਾ ਗੱਲ ਇਹਨਾਂ ਦੀ ਆ। ਇਹਨੂੰ ਡੀਸੀ ਸਾਹਿਬ ਨੂੰ ਪੁੱਛੋ ਵੀ ਤੂੰ ਪਹਿਲਾਂ ਪਥਰਾਲੇ ਦੇ ਵਿੱਚ ਜਿਹੜੀ ਜ਼ਮੀਨ ਦੇ ਵਿੱਚ ਰੌਲਾ ਪਿਆ ਕੀਮਤ ਦਾ, ਉਦੋਂ ਡੀਸੀ ਸਾਹਿਬ ਤੁਸੀਂ ਸੀ ਉੱਥੇ। ਤੁਸੀਂ ਉੱਥੇ ਦੱਸੋ ਵੀ 24 ਲੱਖ ਦੀ ਜਗ੍ਹਾ ਤੇ 72 ਲੱਖ ਰੁਪਇਆ ਦਵਾਇਆ ਕਿ ਨਹੀਂ ਦਵਾਇਆ? ਤੁਸੀਂ ਗੈਸ ਲਾਈਨ ਪਾਈਪ ਦਾ ਸਮਝੌਤਾ ਕਰਕੇ, ਲਿਖਤੀ ਸਮਝੌਤਾ ਕਰਕੇ ਮੁੱਕਰੇ ਹੋ ਕਿ ਨਹੀਂ ਮੁੱਕਰੇ? ਤੁਸੀਂ ਪਹਿਲਾਂ ਦੱਸੋ, ਸਾਫ਼ ਕਰੋ, ਤੁਸੀਂ ਪਹਿਲਾਂ ਆਪਦੀ ਨੀਅਤ ਸਾਫ਼ ਕਰੋ। ਤੁਹਾਡਾ ਬੰਦਾ, ਤੁਹਾਡਾ ਪੁਲਿਸ ਦਾ ਆਈਜੀ ਭੁੱਲਰ ਸਾਹਿਬ, ਵੀਡੀਓ ਦੇ ਵਿੱਚ ਬੋਲੀ ਜਾਂਦਾ, ਪੁਲਿਸ ਨੂੰ ਹਦਾਇਤਾਂ ਕਰੀ ਜਾਂਦਾ ਵੀ ਇੱਥੇ ਗੋਲੀ ਨਹੀਂ ਚਲਾਉਣੀ, ਗੋਲੀ ਤੋਂ ਬਿਨਾਂ ਸਾਰਾ ਕੁਝ ਕਰਨਾ ਪੈਣਾ ਹੈ। ਲਾਠੀ ਚਾਰਜ ਵੀ ਕਰਨੀ ਪੈਣੀ, ਅੱਥਰੂ ਗੈਸ ਦੇ ਗੋਲੇ ਵੀ ਸਿੱਟਣੇ ਪੈਣੇ ਆ। ਅਸੀਂ ਉਹ ਤੁਹਾਡੀ ਵੀਡੀਓ ਸੁਣੀ ਹੈ ਮਹਾਰਾਜ, ਜਿਹੜਾ ਤੁਸੀਂ ਆਪਦੀ ਪੁਲਿਸ ਨੂੰ ਸੰਬੋਧਨ ਕਰ ਰਹੇ ਹੋ। ਤੁਹਾਡੀ ਤਾਂ ਪਹਿਲਾਂ ਤਿਆਰੀ ਸੀ ਸਾਨੂੰ ਕੁੱਟਣ ਦੀ। ਅਸੀਂ ਤਾਂ ਇਸ ਤਰ੍ਹਾਂ ਦਾ ਆਏ ਨਹੀਂ। ਅਸੀਂ ਤਾਂ ਮਗਰੋਂ ਦੱਸ ਦੋ ਕਿਤੇ ਡੱਕਾ ਤੋੜਿਆ ਹੋਵੇ, ਕਿਤੇ ਅਸੀਂ ਜਾ ਕੇ ਪਹਿਲ ਕੀਤੀ ਹੋਵੇ। ਅਸੀਂ ਆਪਣੀਆਂ ਜ਼ਮੀਨਾਂ 'ਚ ਵੜਨ ਵਾਸਤੇ ਆਏ ਆ, ਤੁਸੀਂ ਨਾ ਵੜਨ ਦਿੰਦੇ, ਅਸੀਂ ਉੱਥੇ ਧਰਨਾ ਲਾ ਕੇ ਬਹਿ ਜਾਂਦੇ। ਤੁਸੀਂ ਤਾਂ ਅੱਥਰੂ ਗੈਸ ਦੇ ਗੋਲੇ ਸਿੱਟ ਕੇ ਪਹਿਲਾਂ ਹਨੇਰੀ ਠਾ ਤੀ ਲੋਕਾਂ ਦੇ ਉੱਤੇ, ਫਿਰ ਤੁਸੀਂ ਸਬਰ ਨਹੀਂ ਕੀਤਾ, ਅੱਥਰੂ ਗੈਸ ਦੇ ਗੋਲੇ ਸਿੱਟ ਕੇ ਤੁਸੀਂ ਮਗਰ ਲਾਠੀ ਚਾਰਜ ਕਰਨ ਆਏ ਹੋ। ਕਿੰਨੀਆਂ ਕੁੜੀਆਂ ਦੇ ਸਿਰਾਂ 'ਚ ਡਾਂਗਾਂ ਵੱਜੀਆਂ ਹੋਈਆਂ ਨੇ, ਕਿੰਨੇ 2 ਦਰਜਨ ਤੋਂ ਵੱਧ ਬੰਦਿਆਂ ਦੇ ਬਾਹਾਂ ਤੇ ਡਾਂਗਾਂ ਵੱਜੀਆਂ ਹੋਈਆਂ ਨੇ। ਹੋ ਸਕਦਾ ਹੱਡੀਆਂ ਵੀ ਫ੍ਰੈਕਚਰ ਹੋਣ, ਅਜੇ ਪੂਰੀ ਰਿਪੋਰਟ ਨਹੀਂ ਹੈ। ਇਸ ਕਰਕੇ ਧੱਕਾ ਤੁਸੀਂ ਕਰ ਰਹੇ ਹੋ ਕਿ ਅਸੀਂ ਕਰ ਰਹੇ ਹਾਂ?
ਉਹ ਕਹਿੰਦੇ ਨੇ ਸਾਡੇ ਦਰਜਨ ਤੋਂ ਵੱਧ ਜਿਹੜੇ ਨੇ ਪੁਲਿਸ ਮੁਲਾਜ਼ਮ ਨੇ, ਅਧਿਕਾਰੀ ਨੇ, ਉਹ ਜ਼ਖਮੀ ਹੋ ਗਏ, ਬਾਹਾਂ ਟੁੱਟੀਆਂ ਨੇ, ਸਿਰਾਂ 'ਚ ਸੱਟਾਂ ਨੇ।
ਦੇਖੋ, ਉਹਨਾਂ ਦੇ ਜ਼ਖਮੀ ਹੋ ਗਏ ਜੀ, ਜ਼ਖਮੀ ਦੇ ਵਿੱਚ ਸੱਟਾਂ ਵੱਜੀਆਂ ਨੇ, ਕੀ ਵੱਜੇ ਨੇ, ਕਿਹਨੇ ਮਾਰੀਆਂ ਨੇ, ਇਹ ਤਾਂ ਉਹਨਾਂ ਨੂੰ ਪਤਾ ਹੈ। ਇਹ ਤਾਂ ਕਰਦੇ ਹੁੰਦੇ ਨੇ ਜੀ। ਸਾਡੇ ਸੱਟਾਂ ਵੱਜਣ, ਸਾਡਾ ਮਰ ਜੇ ਤਾਂ ਵੀ ਇਹਨਾਂ, ਸਾਡਾ ਬੰਦਾ ਮਰ ਜੇ ਕਤਲ ਤਾਂ ਵੀ ਸਾਡੇ ਸਿਰ ਪੈਂਦਾ ਹੁੰਦਾ। ਸਾਡੀਆਂ ਗੱਡੀਆਂ ਤੋੜ ਕੇ ਪੁਲਿਸ ਆਪਦੀਆਂ ਗੱਡੀਆਂ ਤੋੜ ਕੇ, ਸੰਗਤ ਮੰਡੀ 'ਚ ਹੋਈ ਇਸ ਤਰ੍ਹਾਂ ਹੈ। ਸੰਗਤ ਮੰਡੀ 'ਚ ਲਾਠੀ ਚਾਰਜ ਕਰਕੇ ਪੁਲਿਸ ਨੇ ਆਪਦੀਆਂ ਗੱਡੀਆਂ ਜਾ ਕੇ ਆਪ ਤੋੜਤੀਆਂ। ਹੁਣ ਕਿੰਨੇ ਬੰਦਿਆਂ ਨੂੰ ਜ਼ਖਮੀ ਕਰਾ ਕੇ ਕੀ ਕਰਤਾ, ਕੀ ਨਹੀਂ ਕਰਤਾ, ਸਾਨੂੰ ਨਹੀਂ ਪਤਾ। ਪਰ ਅਸੀਂ ਇਹ ਕੰਮ ਕਰਨ ਨਹੀਂ ਸੀ ਆਏ। ਅਸੀਂ ਤਾਂ ਬਹੁਤ ਸ਼ਾਂਤੀ ਨਾਲ, ਬਹੁਤ ਤਰੀਕੇ ਨਾਲ, ਬਹੁਤ ਢੰਗ ਨਾਲ ਆਏ ਆ। ਸਾਨੂੰ ਪਤਾ ਵੀ ਗਾਹਾਂ ਵਾਲੇ ਨੇ ਜਿਹੜੇ, ਉਹ ਵੀ ਸਾਡੇ ਬੱਚੇ ਨੇ, ਸਾਡੇ ਪਿੰਡਾਂ ਦੇ ਮੁੰਡੇ ਨੇ। ਅਸੀਂ ਉਹਨਾਂ ਦੇ ਨਾਲ ਭਿੜਨ ਵਾਸਤੇ ਨਹੀਂ ਆਏ। ਸਾਡਾ ਭੇੜ ਕਾਰਪੋਰੇਟ ਨਾਲ ਹੈ, ਵੱਡੇ ਪੂੰਜੀਪਤੀਆਂ ਨਾਲ ਹੈ, ਸਾਡਾ ਭੇੜ ਨੀਤੀ ਨਾਲ ਹੈ, ਸਰਕਾਰ ਨਾਲ ਨਹੀਂ। ਸਾਡਾ ਸਰਕਾਰ ਜੇ ਉਹਨਾਂ ਨੀਤੀਆਂ ਦੀ ਪਹਿਰੇਦਾਰੀ ਕਰਦੀ ਹੈ ਤਾਂ ਸਰਕਾਰ ਨਾਲ ਵਿਰੋਧ ਹੋਊਗਾ ਇਹਦਾ। ਤਾਂ ਸਰਕਾਰ ਹੈ ਜੀ।
ਅਗਲੀ ਰਣਨੀਤੀ ਕੀ ਹੋਊਗੀ?
ਰਣਨੀਤੀ ਇਹ ਹੈ ਵੀ ਆ ਚੱਲਦਾ ਜੀ, ਅਸੀਂ ਕੱਲ੍ਹ ਦੇ ਆਏ ਆ, ਅਸੀਂ ਪ੍ਰਦਰਸ਼ਨ ਕੀਤਾ, ਪ੍ਰਦਰਸ਼ਨ ਰਾਤ ਨੂੰ ਹੋਇਆ ਤੇ ਰਾਤ ਨੂੰ ਦੇਰ ਰਾਤ ਇਹ ਨਿਬੜਿਆ। ਉਦੋਂ ਬਾਅਦ ਅਸੀਂ ਗੁਰਦੁਆਰੇ 'ਚ ਬੈਠੇ ਹਾਂ ਤੇ ਸਾਡਾ ਅੰਦੋਲਨ ਚੱਲ ਰਿਹਾ ਹੈ ਤੇ ਪਿੱਛੋਂ ਜਨਤਾ ਦੇਖੋ, ਗੱਲਬਾਤ ਦੇ ਕੱਲ੍ਹ ਸ਼ਾਮ ਨੂੰ ਆ ਗਿਆ, ਅਸੀਂ ਦੱਸਿਆ ਵੀ ਇਹ ਮਾਹੌਲ ਬਣਾਓ ਜੀ ਪਹਿਲਾਂ ਗੱਲਬਾਤ ਵਾਲਾ।
ਗੱਲਬਾਤ ਵੀ ਤੁਹਾਡੀ ਚੱਲ ਰਹੀ ਸੀਗੀ ਪ੍ਰਸ਼ਾਸਨ
ਹੁਣ ਵੀ ਉਹਨਾਂ ਨੇ ਬੰਦੇ ਅਸੀਂ ਹੁਣੇ ਗਿਣਾਏ ਨੇ, ਡੀਸੀ ਸੰਗਰੂਰ ਨੂੰ ਗਿਣਾਏ ਨੇ, 32 ਥਾਣੇ ਧਰਮਗੜ੍ਹ ਥਾਣੇ 'ਚ ਬੰਦ ਨੇ 32 ਮੁੰਡੇ, ਲੌਂਗੋਵਾਲ ਥਾਣੇ 'ਚ ਬੰਦ ਨੇ, ਲਹਿਰਾ ਥਾਣੇ 'ਚ ਬੰਦ ਨੇ, ਮੂਨਕ ਥਾਣੇ 'ਚ ਬੰਦ ਨੇ, ਸੁਨਾਮ ਥਾਣੇ 'ਚ ਬੰਦ ਨੇ, ਮਲੇਰਕੋਟਲੇ ਥਾਣੇ 'ਚ। ਤੁਸੀਂ ਬੰਦੇ ਤਾਂ ਸਾਡੇ ਅਰੈਸਟ ਕਰੀ ਜਾਂਦੇ ਹੋ ਤੇ ਤੁਸੀਂ ਇੱਧਰ ਗੱਲਬਾਤ ਦੀ ਮੇਜ਼ ਤੇ ਗੱਲ ਚਲਾਉਣਾ ਚਾਹੁੰਦੇ ਹੋ। ਪਹਿਲਾਂ ਬੰਦੇ ਰਿਹਾਅ ਕਰੋ ਸਾਰੇ। ਤੇ ਜੇ ਸਾਡਾ ਕੋਈ ਬੰਦਾ ਆਉਂਦਾ, ਅਸੀਂ ਨੇ ਇਹਨਾਂ ਨਾਲ ਵਾਅਦਾ ਕੀਤਾ ਵੀ ਸਾਡੇ ਬੰਦੇ ਜਿੱਥੇ ਵੀ ਆਉਣਗੇ ਉੱਥੇ ਰੁਕਣਗੇ, ਸਾਡੇ ਬੰਦੇ ਨਹੀਂ ਆਉਣਗੇ ਇੱਧਰ ਨੂੰ ਜਿੰਨਾ ਚਿਰ ਅਸੀਂ ਨਹੀਂ ਕਹਿੰਦੇ। ਜਦੋਂ ਗੱਲਬਾਤ ਚੱਲੂਗੀ, ਗੱਲਬਾਤ 'ਚ ਕੀ ਨਿਬੜਦਾ, ਉਹ ਤੋਂ ਬਾਅਦ ਦੇਖੇ ਜਾਓ, ਤੁਹਾਡਾ ਰਾਹ ਆਪਦਾ, ਸਾਡਾ ਰਾਹ ਆਪਦਾ।
ਅਜੇ ਤੱਕ ਕੋਈ ਗੱਲਬਾਤ ਕਿਸੇ ਪਾਸੇ ਨਹੀਂ ਚੱਲੀ?
ਗੱਲਬਾਤ ਚੱਲੀ ਹੈ ਜੀ, ਸਵੇਰੇ ਚੱਲੀ ਹੈ ਗਰਾਊਂਡ ਦੇ ਵਿੱਚ। ਅਸੀਂ ਵੀ ਤੁਸੀਂ ਪਹਿਲਾਂ ਮਾਹੌਲ ਬਣਾਓ, ਮਾਹੌਲ ਵਾਸਤੇ ਆ ਬੰਦਿਆਂ ਨੂੰ ਛੱਡੋ, ਜਿਨ੍ਹਾਂ ਦੇ ਮੋਬਾਈਲ ਵਗੈਰਾ ਖੋਹੇ ਨੇ ਉਹਨਾਂ ਨੂੰ ਤੇ ਮੋਬਾਈਲ ਵਾਪਸ ਕਰੋ, ਜਿਹੜੇ ਬੰਦੇ ਥਾਣੇ 'ਚ ਬੰਦ ਨੇ ਰਿਹਾਅ ਕਰੋ। ਜਦੋਂ ਉਹ ਰਿਹਾਅ ਹੋ ਗਏ, ਦੂਜੇ ਰਾਊਂਡ 'ਚ ਬੈਠ ਜਾਂਗੇ ਗੱਲ ਨੂੰ।
ਇੱਕ ਦਰਜਨ ਦੇ ਕਰੀਬ ਤੁਹਾਡੇ ਜਿਹੜੇ ਨੇ ਆਪਣਾ ਆਗੂ ਨੇ, ਜਿਹੜੇ ਵਿੱਚ ਤੁਸੀਂ ਵੀ ਸ਼ਾਮਲ ਹੋ, ਪਰਚੇ ਕੱਲ੍ਹ ਕੀਤੇ ਨੇ।
ਪਰਚੇ ਤਾਂ ਜੀ ਅਸੀਂ ਤਾਂ ਕਿਤੇ ਮਰਜ਼ੀ ਬੈਠੇ ਹੋਈਏ, ਦਿੱਲੀ ਬੈਠੇ ਹੋਈਏ ਤਾਂ ਵੀ ਸਾਡੇ ਤੇ ਪਰਚੇ ਹੋਣਗੇ। ਪਰਚੇ ਤਾਂ ਇਹ ਕਰਦੇ ਹੁੰਦੇ ਆ, ਪਰਚਿਆਂ ਦੀ ਸਾਨੂੰ ਕੋਈ ਪਰਵਾਹ ਨਹੀਂ। ਪਰਚੇ ਕਰਚੇ ਝੂਠੇ ਕਰਦੇ ਆ, ਸਾਨੂੰ ਪਰਚਿਆਂ ਪੁਰਚਿਆਂ ਨਾਲ ਸਾਡਾ ਕੋਈ ਇੰਕਰੀਮੈਂਟ ਨਹੀਂ ਘਟਣ ਲੱਗਿਆ। ਪਰਚੇ ਪੁਰਚੇ ਜਦੋਂ ਗੱਲ ਸਿਰੇ ਚੜ੍ਹ ਗਈ, ਪਰਚੇ ਪੁਰਚੇ ਵੀ ਰੱਦ ਹੋ ਜਾਣਗੇ, ਨਹੀਂ ਹੋਣਗੇ ਤਾਂ ਵੀ ਕੋਈ ਗੱਲ ਨਹੀਂ, ਭੁਗਤ ਲਾਂਗੇ, ਇਹਦੀ ਸਾਨੂੰ ਕੋਈ ਪਰਵਾਹ ਨਹੀਂ। ਸਾਡੇ ਕਿਸਾਨਾਂ ਦੇ ਮਸਲੇ ਹੱਲ ਕਰ ਦਿਓ, ਇੱਕ ਇੱਕ ਪਰਚਾ ਸਾਡੇ ਤੇ ਹੋਰ ਪਾਉਣਾ ਪਾ ਦਿਓ।